ਇਹ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਉਦੋਂ ਵੋਟਾਂ ਵੇਲੇ ਇੱਕ ਸਟੰਟ ਕਰਿਆ ਸੀ ਕਿ ਸਾਨੂੰ ਤੂੰ ਸਾਡੀ ਭੈਣ ਆ, ਸਾਡੀ ਸਰਕਾਰ ਆਉਣ 'ਤੇ ਤੁਹਾਡੀ ਭਰਤੀ ਕਰਾਂਗੇ, ਜਦੋਂ ਕਿ ਇਹਨਾਂ ਨੇ ਲਿਖ ਕੇ ਦੇਤਾ ਕਿ ਸਾਡੇ ਕੋਲ ਰਿਟਨ 'ਚ ਕੁਛ ਨਹੀਂ, ਪੋਸਟਾਂ ਖਤਮ ਦਾ, ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ। ਸਾਨੂੰ ਹਰਪਾਲ ਚੀਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ, ਸੀਐਮ ਭਗਵੰਤ ਨਾਲ 5 ਮੀਟਿੰਗਾਂ ਹੋ ਗਈਆਂ, ਉਹਦੇ ਬਾਵਜੂਦ ਵੀ ਸਾਡੇ ਨਾਲ ਇੰਨੀ ਘਟੀਆ ਹਰਕਤ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ।
Punjab ਸਰਕਾਰ ਰੋਸ ਧਰਨਿਆਂ ਤੋਂ ਡਰਨ ਲੱਗੀ ਹੈ। ਇਸ ਲਈ ਯੂਨੀਅਨ ਲੀਡਰਾਂ ਨੂੰ ਘਰਾਂ ਅੰਦਰ ਹੀ ਨਜ਼ਰਬੰਦ ਕਰਨ ਦਾ ਕਵਾਇਦ ਚਲਾਈ ਹੋਈ ਹੈ। ਸੁਨਾਮ ਦੇ ਵਿੱਚ Punjab ਸਰਕਾਰ ਦੇ ਵੱਲੋਂ ਕਰਵਾਏ ਜਾ ਰਹੇ ਰਾਜ ਪੱਧਰੀ ਸੰਮੇਲਨ ਤੋਂ ਪਹਿਲਾਂ ਪੁਲਿਸ ਨੇ ਬੇਰੁਜ਼ਗਾਰ ਪੀਟੀਆਈ ਅਧਿਆਪਕਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਇਹਨਾਂ ਦੇ ਵਿੱਚ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਵੀ ਸ਼ਾਮਿਲ ਹੈ। ਅੱਜ ਸਵੇਰੇ ਹੀ ਉਸ ਨੂੰ ਘਰ ਦੇ ਵਿੱਚ ਨਜ਼ਰਬੰਦ ਕਰਕੇ ਉੱਥੇ ਪੁਲਿਸ ਤਾਇਨਾਤ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸ ਨੇ ਵੀ ਖੁੱਲ੍ਹ ਕੇ ਇਸ ਬਾਰੇ ਬੋਲਿਆ ਹੈ।
ਮੈਂ ਸਿੱਪੀ ਸ਼ਰਮਾ, 646 ਬੇਰੁਜ਼ਗਾਰੀ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਸਾਡੇ ਨਾਲ ਦੇ ਤੁਹਾਨੂੰ ਪਤਾ ਹੀ ਆਪਣੇ ਨਾਲ ਦੇ 646 ਪੀਟੀਆਈ ਗੁਰਲਾਬ ਸਿੰਘ ਭੋਲੇ ਨੂੰ, ਫੂਸ ਮੰਡੀ ਵਾਲੇ ਵਕੀਲ ਨੂੰ ਅਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਚੱਕ ਲਿਆ ਅਤੇ ਮੇਰੇ ਇੱਥੇ ਘਰਾਂ ਕੋਲ ਵੀ ਪੁਲਿਸ ਵਾਲੇ ਦੀ ਗੱਡੀਆਂ ਚੱਕਰ ਲਗਾ ਰਹੀਆਂ ਨੇ, ਪਰ ਉਹਨਾਂ ਨੂੰ ਘਰ ਨਹੀਂ ਪਤਾ ਲੱਗਿਆ। ਅਤੇ ਮੇਰੀ ਮੰਮੀ ਦੇ ਘਰ, ਮਤਲਬ ਕਿ ਮੇਰੇ ਪੇਕੇ ਗਏ ਨੇ ਅਤੇ ਮੇਰੇ ਪੇਕੇ ਵਾਲਿਆਂ ਨੂੰ ਪੁੱਛਿਆ ਜਾ ਰਿਹਾ ਹੈਗਾ ਵੀ ਕਿੱਥੇ ਆ ਤੁਹਾਡੀ ਕੁੜੀ ਦਾ ਘਰ, ਕਿੱਥੇ ਵਿਆਹਿਆ। ਇਹ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਉਦੋਂ ਵੋਟਾਂ ਵੇਲੇ ਇੱਕ ਸਟੰਟ ਕਰਿਆ ਸੀ ਕਿ ਸਾਨੂੰ ਤੂੰ ਸਾਡੀ ਭੈਣ ਆ, ਸਾਡੀ ਸਰਕਾਰ ਆਉਣ 'ਤੇ ਤੁਹਾਡੀ ਭਰਤੀ ਕਰਾਂਗੇ, ਜਦੋਂ ਕਿ ਇਹਨਾਂ ਨੇ ਲਿਖ ਕੇ ਦੇਤਾ ਕਿ ਸਾਡੇ ਕੋਲ ਰਿਟਨ 'ਚ ਕੁਛ ਨਹੀਂ, ਪੋਸਟਾਂ ਖਤਮ ਦਾ, ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ। ਸਾਨੂੰ ਹਰਪਾਲ ਚੀਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ, ਸੀਐਮ ਭਗਵੰਤ ਨਾਲ 5 ਮੀਟਿੰਗਾਂ ਹੋ ਗਈਆਂ, ਉਹਦੇ ਬਾਵਜੂਦ ਵੀ ਸਾਡੇ ਨਾਲ ਇੰਨੀ ਘਟੀਆ ਹਰਕਤ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ। ਅਸੀਂ 2 ਸਾਲ ਕੋਈ ਪ੍ਰੋਗਰਾਮ ਨਹੀਂ ਕੀਤਾ, 24 ਤੋਂ ਲੈ ਕੇ 25 ਆ ਗਿਆ, ਕਿਉਂਕਿ ਇਹ ਕਹਿ ਰਹੇ ਤੁਹਾਡੀ ਭਰਤੀ ਅਸੀਂ ਕਰ ਰਹੇ, ਅਸੀਂ ਚੁੱਪ ਰਹੇ। ਪਰ ਹੁਣ ਹੱਦ ਹੋ ਗਈ ਕਿ ਸਾਡੀ ਲਾਸਟ ਤਰੀਕ ਸੀ, ਉਦੋਂ ਵੀ ਇਹਨਾਂ ਦਾ ਵਕੀਲ ਪਹੁੰਚਿਆ ਨਹੀਂ। ਸਾਡਾ ਵਕੀਲ ਪਹੁੰਚਦਾ ਗਾ ਉੱਥੇ, ਸਾਡੇ ਨਾਲ ਹਰ ਵਾਰੀ ਇੱਦਾਂ ਹੀ ਪੁੱਠਾ ਸਿੱਧਾ ਬੋਲਦੇ ਨੇ ਅਤੇ ਹੁਣ ਸਾਨੂੰ ਰਾਤਾਂ ਨੂੰ ਚੱਕਣ ਨੂੰ ਆ ਰਹੇ, ਮੈਨੂੰ ਵੀ ਚੱਕਣ ਲਈ ਆਏ ਨੇ ਵੀ ਲੈ ਕੇ ਜਾਵਾਂਗੇ ਥਾਣੇ 'ਚ। ਅਤੇ ਮੇਰੀ ਕੰਡੀਸ਼ਨ ਇੱਦਾਂ ਕਿ ਮੈਂ 6 ਮੰਥ ਦੀ ਪ੍ਰੈਗਨੈਂਟ ਹਾਂ। ਅਤੇ ਦੇਖੋ ਤੁਸੀਂ ਸਰਕਾਰ ਦੀ ਹਰਕਤਾਂ, ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ, ਅਸੀਂ ਕੀ ਬੋਲਦੇ ਹਾਂ? ਅਸੀਂ ਸਿਰਫ ਆਪਣੇ ਰੁਜ਼ਗਾਰ ਲਈ 646 ਪੀਟੀਐਲ ਦੀ ਭਰਤੀ ਮੰਗਦੇ ਹਾਂ, ਜੋ ਕਿ ਇਹਨਾਂ ਨੇ ਵਾਅਦਾ ਕੀਤਾ ਸੀ, ਜੋ ਕਿ ਇੱਕ ਕੋਰਟ 'ਚੋਂ ਭਰਤੀ ਜਿੱਤੀ ਹੋਈ ਆ ਅਤੇ ਕੋਰਟ ਦਾ ਫੈਸਲਾ ਵੀ ਹੈ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ। ਪਰ ਇਹ ਗੰਦੀਆਂ ਕੁੱਤੀਆਂ ਸਰਕਾਰਾਂ ਜੋ ਕਿ ਹੱਦ ਕਰ ਚੁੱਕੀਆਂ ਨੇ। ਆ ਕੇਜਰੀਵਾਲ ਜਿਹੜਾ ਹੁਣ ਆ ਕੇ ਬੋਲਦਾ ਇੱਥੇ, ਜੇ ਇਹਨੂੰ ਕਹੇ ਵੀ ਇੰਨੀ ਤੇਰੇ 'ਚ ਹਿੰਮਤ ਆ, ਤੂੰ ਆਪ ਸਾਹਮਣੇ ਕਿਉਂ ਨਹੀਂ ਆਉਂਦਾ, ਪੁਲਿਸ ਵਾਲਿਆਂ ਨੂੰ ਭੇਜਦਾ ਘਰ। ਧੰਨਵਾਦ ਸਾਥੀਓ। ਮੈਂ ਸਿੱਪੀ ਸ਼ਰਮਾ, 646 ਬੇਰੁਜ਼ਗਾਰੀ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ।
ਸਾਡੇ ਨਾਲ ਦੇ ਤੁਹਾਨੂੰ ਪਤਾ ਹੀ ਆਪਣੇ ਨਾਲ ਦੇ 646 ਪੀਟੀ ਗੁਰਲਾਬ ਸਿੰਘ ਭੋਲੇ ਨੂੰ, ਫੂਸ ਮੰਡੀ ਵਾਲੇ ਵਕੀਲ ਨੂੰ ਅਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਚੱਕ ਲਿਆ ਅਤੇ ਮੇਰੇ ਇੱਥੇ ਘਰਾਂ ਕੋਲ ਵੀ ਪੁਲਿਸ ਵਾਲੇ ਦੀ ਗੱਡੀਆਂ ਚੱਕਰ ਲਗਾ ਰਹੀਆਂ ਨੇ, ਪਰ ਉਹਨਾਂ ਨੂੰ ਘਰ ਨਹੀਂ ਪਤਾ ਲੱਗਿਆ। ਅਤੇ ਮੇਰੀ ਮੰਮੀ ਦੇ ਘਰ, ਮਤਲਬ ਕਿ ਮੇਰੇ ਪੇਕੇ ਗਏ ਨੇ ਅਤੇ ਮੇਰੇ ਪੇਕੇ ਵਾਲਿਆਂ ਨੂੰ ਪੁੱਛਿਆ ਜਾ ਰਿਹਾ ਹੈਗਾ ਵੀ ਕਿੱਥੇ ਆ ਤੁਹਾਡੀ ਕੁੜੀ ਦਾ ਘਰ, ਕਿੱਥੇ ਵਿਆਹਿਆ। ਇਹ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਉਦੋਂ ਵੋਟਾਂ ਵੇਲੇ ਇੱਕ ਸਟੰਟ ਕਰਿਆ ਸੀ ਕਿ ਸਾਨੂੰ ਤੂੰ ਸਾਡੀ ਭੈਣ ਆ, ਸਾਡੀ ਸਰਕਾਰ ਆਉਣ 'ਤੇ ਤੁਹਾਡੀ ਭਰਤੀ ਕਰਾਂਗੇ, ਜਦੋਂ ਕਿ ਇਹਨਾਂ ਨੇ ਲਿਖ ਕੇ ਦੇਤਾ ਕਿ ਸਾਡੇ ਕੋਲ ਰਿਟਰਨ 'ਚ ਕੁਛ ਨਹੀਂ, ਪੋਸਟਾਂ ਖਤਮ ਦਾ, ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ। ਸਾਨੂੰ ਹਰਪਾਲ ਚੀਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ, ਸੀਐਮ ਭਗਵੰਤ ਨਾਲ 5 ਮੀਟਿੰਗਾਂ ਹੋ ਗਈਆਂ, ਉਹਦੇ ਬਾਵਜੂਦ ਵੀ ਸਾਡੇ ਨਾਲ ਇੰਨੀ ਘਟੀਆ ਹਰਕਤ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ। ਅਸੀਂ 2 ਸਾਲ ਕੋਈ ਪ੍ਰੋਗਰਾਮ ਨਹੀਂ ਕੀਤਾ, 24 ਤੋਂ ਲੈ ਕੇ 25 ਆ ਗਿਆ, ਕਿਉਂਕਿ ਇਹ ਕਹਿ ਰਹੇ ਤੁਹਾਡੀ ਭਰਤੀ ਅਸੀਂ ਕਰ ਰਹੇ, ਅਸੀਂ ਚੁੱਪ ਰਹੇ। ਪਰ ਹੁਣ ਹੱਦ ਹੋ ਗਈ ਕਿ ਸਾਡੀ ਲਾਸਟ ਤਰੀਕ ਸੀ, ਉਦੋਂ ਵੀ ਇਹਨਾਂ ਦਾ ਵਕੀਲ ਪਹੁੰਚਿਆ ਨਹੀਂ। ਸਾਡਾ ਵਕੀਲ ਪਹੁੰਚਦਾ ਗਾ ਉੱਥੇ, ਸਾਡੇ ਨਾਲ ਹਰ ਵਾਰੀ ਇੱਦਾਂ ਹੀ ਪੁੱਠਾ ਸਿੱਧਾ ਬੋਲਦੇ ਨੇ ਅਤੇ ਹੁਣ ਸਾਨੂੰ ਰਾਤਾਂ ਨੂੰ ਚੱਕਣ ਨੂੰ ਆ ਰਹੇ, ਮੈਨੂੰ ਵੀ ਚੱਕਣ ਲਈ ਆਏ ਨੇ ਵੀ ਲੈ ਕੇ ਜਾਵਾਂਗੇ ਥਾਣੇ 'ਚ। ਅਤੇ ਮੇਰੀ ਕੰਡੀਸ਼ਨ ਇੱਦਾਂ ਕਿ ਮੈਂ 6 ਮੰਥ ਦੀ ਪ੍ਰੈਗਨੈਂਟ ਹਾਂ। ਅਤੇ ਦੇਖੋ ਤੁਸੀਂ ਸਰਕਾਰ ਦੀ ਹਰਕਤਾਂ, ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ, ਅਸੀਂ ਕੀ ਬੋਲਦੇ ਹਾਂ? ਅਸੀਂ ਸਿਰਫ ਆਪਣੇ ਰੁਜ਼ਗਾਰ ਲਈ 646 ਪੀਟੀਐਲ ਦੀ ਭਰਤੀ ਮੰਗਦੇ ਹਾਂ, ਜੋ ਕਿ ਇਹਨਾਂ ਨੇ ਵਾਅਦਾ ਕੀਤਾ ਸੀ, ਜੋ ਕਿ ਇੱਕ ਕੋਰਟ 'ਚੋਂ ਭਰਤੀ ਜਿੱਤੀ ਹੋਈ ਆ ਅਤੇ ਕੋਰਟ ਦਾ ਫੈਸਲਾ ਵੀ ਹੈ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ। ਪਰ ਇਹ ਗੰਦੀਆਂ ਕੁੱਤੀਆਂ ਸਰਕਾਰਾਂ ਜੋ ਕਿ ਹੱਦ ਕਰ ਚੁੱਕੀਆਂ ਨੇ। ਆ ਕੇਜਰੀਵਾਲ ਜਿਹੜਾ ਹੁਣ ਆ ਕੇ ਬੋਲਦਾ ਇੱਥੇ, ਜੇ ਇਹਨੂੰ ਕਹੇ ਵੀ ਇੰਨੀ ਤੇਰੇ 'ਚ ਹਿੰਮਤ ਆ, ਤੂੰ ਆਪ ਸਾਹਮਣੇ ਕਿਉਂ ਨਹੀਂ ਆਉਂਦਾ, ਪੁਲਿਸ ਵਾਲਿਆਂ ਨੂੰ ਭੇਜਦਾ ਘਰ। ਧੰਨਵਾਦ ਸਾਥੀਓ।